ਦਲਜੀਤ ਵਰਗੇ ਕਿਉਂ ਕਿਵੇਂ ਅੱਗੇ ਚਲੇ ਗਏ, ਦਲਜੀਤ ਬਾਈ ਵਰਗੇ ਜਾਂ ਗਿੱਪੀ ਗਰੇਵਾਲ ਵਰਗੇ, ਇਹ ਇੰਨੇ ਚਿਰ ਦੇ ਐਸਟੈਬਲਿਸ਼ਡ ਬੰਦੇ ਆ, ਠੀਕ ਹੈ।
ਬਿਲਕੁਲ। ਹਾਂ, ਬਿਲਕੁਲ, ਬਿਜ਼ਨਸ ਖੜੇ ਕੀਤੇ ਨਾ।
ਰਣਜੀਤ ਬਾਵੇ ਵਰਗੇ ਆ, ਐਮੀ ਵਿਰਕ ਵਰਗੇ ਆ, ਕਿੰਨੇ ਬੰਦੇ ਆ, ਸ਼ੈਰੀ ਮਾਨ ਹੋ ਗਿਆ, ਕਿੰਨੇ ਬੰਦੇ ਆ ਇਹ ਵੀ ਕਿੰਨੇ ਚਿਰ ਦੇ ਚੱਲੇ ਹੁੰਦੇ ਆ ਇਹ ਬੰਦੇ।
ਹਾਂ, ਬਿਲਕੁਲ। ਹੂੰ
ਇਹ ਬੰਦੇ ਆਪਦੀ ਸਿਆਣਪ ਦੇ ਸਿਰ ਤੇ ਚੱਲੇ ਹੁੰਦੇ ਆ ਨਾ ਬਾਈ। ਕਰੋਨਾ ਵੇਲੇ ਨਾ ਸਭ ਦੀ ਧੂਸ ਨਿਕਲ ਗਈ ਸੀ, ਸਭ ਦੀ ਔਕਾਤ ਖੁੱਲ ਕੇ ਬਾਹਰ ਆ ਗਈ ਸੀ, ਕੌਣ ਕਿੰਨੇ ਪਾਣੀ 'ਚ ਆ।
ਹੂੰ ਹੂੰ ਹੂੰ
ਗੱਡੀਆਂ ਦੀਆਂ ਕਿਸ਼ਤਾਂ ਭਰਨ ਨੂੰ ਪੈਸੇ ਨਹੀਂ ਸੀ ਸਿੰਗਰਾਂ, ਵੱਡੇ ਵੱਡੇ ਕਹਿੰਦੇ ਘੁੰਮਦੇ ਸਿੰਗਰਾਂ ਕੋਲ।
ਹੂੰ
ਹਾਂ ਵੀ ਇੰਨੇ ਮਤਲਬ ਕਿ ਉਹ ਆ ਗਏ ਸੀਗੇ, ਕਿਉਂਕਿ ਪ੍ਰੋਗਰਾਮ ਚੱਲਣਗੇ, ਆਈ ਚਲਾਈ ਚੱਲ, ਆਈ ਚਲਾਈ ਤੇ ਹੈ।
ਬਿਲਕੁਲ ਆਊਗਾ। ਆਈ ਚਲ। ਹਾਂ।
ਜੇ ਕਿਤੇ ਬਿਮਾਰ ਹੋ ਗਿਆ ਬੰਦਾ, ਕੋਈ ਪ੍ਰੋਬਲਮ ਆ ਗਈ, ਉਹ ਗੈਪ ਪੈ ਗਿਆ ਕੰਮ ਤੇ, ਉਹਦੇ 'ਚ ਬੰਦਾ ਖਤਮ।
ਹੂੰ ਹੂੰ
ਕਿਉਂ ਮਰਦੇ ਆ ਬਈ ਫੁੜਕ ਫੁੜਕ ਕੇ ਨਸ਼ਿਆਂ ਦੇ ਵਿੱਚ ਜਾਂ ਉਹਦੇ ਵਿੱਚ?
ਹੂੰ ਹੂੰ
ਆਹੀ ਗੱਲ ਆ।
ਇੱਕ ਬਾਈ ਇੱਕ ਗੱਲ ਹੋਰ ਵੀ ਹੈ, ਕੁਛ ਇਹ ਵੀ ਨਹੀਂ ਲੱਗਦਾ ਕਿ ਲੋਕ ਵੀ ਹੁਣ ਦੇਖਦੇ ਆ ਵੀ ਜੇ ਗਾਇਕ ਫਾਰਚੂਨਰ ਚ ਉਤਰਿਆ ਜਾਂ ਉਸ ਤੋਂ ਉਤਲੀਆਂ ਗੱਡੀਆਂ ਚ ਉਤਰਿਆ ਹੈਗਾ, ਵੀ ਹੁਣ ਉਦੋਂ ਤਾਂ ਕੋਈ ਲੈਵਲ ਹੀ ਹੈ ਨਹੀਂ ਉੱਤੇ ਦਾ, ਤਾਂ ਉਹ ਗਾਇਕ ਦਾ ਕੋਈ ਮਤਲਬ ਸਟੈਂਡਰਡ ਆ ਯਾਰ, ਕੋਈ ਵਾਕਈ ਹੈਗਾ।
ਹੂੰ
ਤੇ ਜੇ ਕੋਈ ਮਤਲਬ ਮਾਤੜ ਕੋਈ ਛੋਟੀ ਗੱਡੀ 'ਚ ਆ ਗਿਆ, ਉਹ ਯਾਰ ਇਹ ਕੀ ਹੋਊਗਾ, ਇਹ ਵੀ ਨਹੀਂ ਲੱਗਦਾ ਨਹੀਂ।
ਬਿਲਕੁਲ ਸਹੀ। ਕਈ ਤਾਂ ਕੀ ਕਰਦੇ ਆ, ਸਿਰਫ ਆਪਦੇ ਇੰਸਟਾਗ੍ਰਾਮ ਵਿਊਆਂ ਵਾਸਤੇ, YouTube ਵਿਊਆਂ ਵਾਸਤੇ ਗੱਡੀ ਲੈ ਲੈਣਗੇ।
ਹੂੰ ਹੂੰ
ਦਿੱਲੀ ਜੋ ਮਰਜ਼ੀ ਲੈ ਚਲੋ, ਦਿੱਲੀ 'ਚ ਸਾਰੀਆਂ ਗੱਡੀਆਂ ਖੜੀਆਂ ਹੁੰਦੀਆਂ, ਗੱਡੀ ਲੈ ਲਈ, ਚੌਥੇ ਦਿਨ ਵੇਚਤੀ, ਸਿਰਫ ਵੀਡੀਓ ਪਾਉਣ ਵਾਸਤੇ ਗੱਡੀ ਲੈ ਲਈ।
ਬਿਲਕੁਲ ਬਿਲਕੁਲ। ਹੂੰ
ਆਪਾਂ ਨੂੰ ਐਂ ਲੱਗਦਾ ਯਾਰ ਇੱਥੇ ਤਾਂ ਪੈਸਾ ਹੀ ਬਹੁਤ ਹੈ, ਇਹਨੇ ਤਾਂ ਆਹ ਗੱਡੀ।
ਹਾਂ
ਤੇ ਜਦੋਂ ਮੈਂ ਮੰਨ ਲਓ ਕਈ ਸਿੰਗਰ ਵੀ ਇਹੋ ਜਿਹੇ, ਉਹਨਾਂ ਘਰੇ ਗਿਆ ਬਈ ਤੇਰੀ ਉਹ ਗੱਡੀ, ਉਹ ਤਾਂ ਬਈ ਵੇਚਤੀ ਸੀ, ਮੈਂ ਕਦੋਂ ਦੀ ਵੇਚਤੀ ਸੀ।
ਹਾਂ।
ਤੇ ਆਪ ਜਮਾਂ ਨਾਰਮਲ ਗੱਡੀ ਤੇ ਆ ਵੀ, ਉਹ ਵੀ ਜਿਹੜੀ ਗੱਡੀ ਲਿੱਤੀ ਸੀ ਉਹਦੇ ਸਾਹਮਣੇ ਫੋਰਚੂਨਰ ਨਾਰਮਲ ਗੱਡੀ ਲੱਗਦੀ ਆ, ਆਪ ਫੋਰਚੂਨਰ ਤੇ ਹੀ ਆ ਉਵੇਂ ਹੀ, ਠੀਕ ਹੈ।
ਹੂੰ ਬਿਲਕੁਲ। ਹੂੰ
ਤੇ ਲੋਕਾਂ ਦੇ ਜਵਾਕ ਘਰੇ ਬਰਬਾਦ ਕਰੀ ਜਾਂਦੇ ਬੈਠੇ ਵੀ ਅਸੀਂ ਤਾਂ ਜੀ ਆਹ ਲੈ ਲਈ ਗੱਡੀ, ਅਸੀਂ ਤਾਂ ਆਹ ਲੈ ਲਈ ਗੱਡੀ, ਅਸੀਂ ਤਾਂ ਆਹ ਲੈ
ਹੂੰ
ਹੂੰ
ਲਈ। ਇਹ ਮੈਨੂੰ ਪਰਮੀਸ਼ ਵੀਰਾ ਦੱਸਦਾ ਹੁੰਦਾ ਵੀ ਇਹ ਸਭ ਦਿਖਾਵਾ
ਹੂੰ ਹੂੰ
ਦਿਖਾਵਾ
ਇਹ ਚੀਜ਼ਾਂ ਦਾ। ਇਹ ਇੱਥੇ ਵਾਕਿਆ ਲਿਫਾਫੇ ਆ ਬਈ, ਵਾਕਿਆ ਲਿਫਾਫੇ।
ਹੂੰ
ਇਹ ਲਿਫਾਫਿਆਂ ਤੇ ਪੈਨ ਵੱਜਿਆ ਸੀਗਾ ਕਰੋਨਾ ਵੇਲੇ,
ਕਰੋਨਾ ਦਾ।
ਹੂੰ
ਠੀਕ ਹੈ। ਤੁਸੀਂ ਨਾ ਕੱਢ ਕੇ ਵੇਖਿਓ, ਕਰੋਨਾ ਵੇਲੇ ਬਹੁਤ ਸਾਰੇ ਸਿੰਗਰਾਂ ਦੀ, ਇੱਕ ਸਿੰਗਰਾਂ ਦੀ ਤਾਂ ਵਾਇਰਲ ਵੀ ਹੋਈ ਸੀ, ਦੋ ਬੰਦਿਆਂ ਦੀ ਆਪਸ 'ਚ ਗੱਲ ਕਰੀ ਜਾਂਦਾ, ਕਹਿੰਦਾ ਬਈ ਯਾਰ ਹੁਣ ਤਾਂ ਯਾਰ ਗੱਡੀ ਦੇ ਪੈਸੇ, ਉਹਦੀ ਗੱਡੀ ਉਹਨੇ ਵਿਆਹਾਂ 'ਚ ਚਲਾਈ ਆਪਦੀ ਗੱਡੀ,
ਹੂੰ ਆਡੀਓ। ਓਕੇ।
ਆਪਦੀ ਰੇਂਜ ਰੋਵਰ ਉਸ ਵੱਡੇ ਸਿੰਗਰ ਨੇ ਵਿਆਹ 'ਚ ਚੱਲਦੀ ਸੀ, ਆਡੀਓ ਵਾਇਰਲ ਹੋਈ। ਉਹ ਕਹਿੰਦਾ ਵੀ ਜੇ ਇਹਦੇ ਵਾਲੀ ਲੈਣੀ ਹੈ ਸੇਮ ਤਾਂ ਇੰਨੇ ਰੁਪਏ ਦੀ 45,000 ਰੁਪਏ ਲੱਗੂਗਾ।
ਹੂੰ ਓਕੇ।
45-45 ਹਜ਼ਾਰ ਤੇ ਆਪਦੀਆਂ ਗੱਡੀਆਂ ਵਿਆਹਾਂ ਦੇ ਵਿੱਚ ਤੋਰੀ ਜਾਂਦੇ ਆ।
ਹੂੰ
ਹੂੰ
ਮਤਲਬ ਕਿ ਉਹ ਬੰਦਿਆਂ ਦਾ ਮੈਂ ਕਸੂਰ ਕੋਈ ਨਹੀਂਗਾ, ਉਹਨਾਂ ਨੇ ਤਾਂ ਵਿਚਾਰਿਆਂ ਨੇ ਰੋਜੀ ਰੋਟੀ ਦਾ ਕਰਨਾ ਆਪਾਂ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਇਹ ਇੰਡਸਟਰੀ ਦਾ ਇਹ ਹੈ ਵੀ ਐਡਾ ਕੋਈ ਵੱਡਾ ਨਹੀਂ, ਤੁਸੀਂ ਕੰਮ ਕਰੋਗੇ ਪਸੰਦ ਆਉਂਗੇ ਲੋਕਾਂ ਨੂੰ, ਕੋਈ ਨਵੀਂ ਚੀਜ਼ ਲਿਆਉਂਗੇ ਤਾਂ ਤੁਹਾਡਾ ਚੱਲੀ ਜਾਊਗਾ ਸਿਸਟਮ।
ਹੂੰ ਤਾਂ ਪੈਸਾ ਆਊਗਾ। ਹੂੰ ਹੂੰ
ਜਿੱਦਣ ਤੁਹਾਡੇ 'ਚ ਗੈਪ ਪੈ ਗਿਆ ਉਸ ਚੀਜ਼ ਦੇ ਵਿੱਚ, ਤੁਸੀਂ ਬਿਮਾਰ ਸ਼ਮਾਰ ਹੋ ਗਏ ਜਾਂ ਤੁਸੀਂ ਉਸ ਆਪ ਪਿੱਛੇ ਹੋ ਗਏ ਥੋੜਾ ਜਿਹਾ, ਠੀਕ ਹੈ, ਪਿਛੜ ਗਏ ਜਦੋਂ, ਫੇਰ ਤਾਂ ਕੰਮ ਬਈ ਖਰਾਬ ਆ।
ਹੂੰ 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 ਪਰ ਮੈਨੂੰ ਇੱਕ ਚੀਜ਼ ਹੋਰ ਵੀ ਲੱਗਦੀ ਆ ਵੀ ਜੇ ਕਲਾਕਾਰ, ਜਿਵੇਂ ਹੁਣ ਆਪਾਂ ਪੁਰਾਣੇ ਕਲਾਕਾਰਾਂ ਦੇ ਜੇਕਰ ਇਹਦੂ ਪਿਛਲੀ ਪੀੜ੍ਹੀ ਤੇ ਨਜ਼ਰ ਮਾਰੀਏ, ਬਹੁਤੇ ਕਲਾਕਾਰ ਇਹੋ ਜਿਹੇ ਆ ਜਿਹੜੇ ਅੱਜ ਕੱਲ੍ਹ ਦਿਹਾੜੀਆਂ ਕਰਦੇ ਵੀ ਦਿਖਦੇ ਆ, ਪਰ ਬਹੁਤੇ ਐਸੇ ਆ ਵੀ ਜਿਹੜੇ ਪੈਸਾ ਸਾਂਭ ਕੇ ਆਪਦੀ ਕੋਈ ਨਾ ਕੋਈ ਬਿਜ਼ਨਸ ਖੜਾ ਕਰਤਾ, ਚਾਹੇ ਜ਼ਮੀਨਾਂ ਲੈ ਕੇ, ਤੇ ਉਹ ਮਤਲਬ ਉਸ ਹਿਸਾਬ ਨਾਲ ਚੱਲ ਵੀ ਰਹੇ ਆ ਵੀ ਸਾਂਭਣਾ ਵੀ ਆਉਣਾ ਚਾਹੀਦਾ
ਬਹੁਤ ਸਾਰੇ ਆ, ਬਹੁਤ ਸਾਰੇ ਸਿੰਗਰ ਉਹ ਇਸੇ ਨੂੰ ਤਾਂ ਸਿਆਣਪ ਕਹਿੰਦੇ ਆ ਨਾ, ਇਸੇ ਨੂੰ ਸਿਆਣਪ ਕਹਿੰਦੇ ਆ।
ਹਨਾ। ਹਾਂ
ਹੁਣ ਚਾਰ ਪੈਸੇ ਆ ਗਏ, ਉਸੇ ਦੀ 2 ਕਰੋੜ ਦੀ ਗੱਡੀ ਲੈ ਲਈ, ਠੀਕ ਹੈ।
ਹੂੰ ਬਿਲਕੁਲ। ਹੂੰ
ਮੈਂ ਨਾ ਵਰਿੰਦਰ ਸਹਿਵਾਗ ਦੀ ਆਪਾਂ ਸਾਰੇ ਜਾਣਦੇ ਆ ਨਾ, ਤੇ ਸੁਰੇਸ਼ ਰੈਣਾ ਵੀ ਆਪਾਂ ਜਾਣਦੇ ਆ ਨਾ, ਉਹ ਬੋਲੀ ਜਾਵੇ, ਉਹ ਕਹਿੰਦਾ ਨਾ ਮੈਨੂੰ ਵਰਿੰਦਰ ਸਹਿਵਾਗ ਨੇ ਸਮਝਾਇਆ ਵੀ ਤੇਰੇ ਕੋਲ ਪੈਸਾ ਆ ਗਿਆ ਨਾ, ਗੱਡੀ ਤੇ ਨਾ ਲਾਈਂ ਪੈਸਾ।
ਹਾਂ, ਵਰਿੰਦਰ ਸਿੰਘ। ਹੂੰ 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 ਬਿਲਕੁਲ।
ਕਹਿੰਦਾ ਗੱਡੀ ਤੇ ਪੈਸਾ ਲਾਉਣਾ ਸਭ ਤੋਂ ਵੱਡੀ ਬੇਵਕੂਫੀ ਹੁੰਦੀ ਆ। ਆਪਦਾ ਘਰ ਬਣਾ, ਆਪਦਾ ਕੋਈ ਬਿਜ਼ਨਸ ਦੇ ਵਿੱਚ ਪੈਸਾ ਲਾ, ਆਪਦਾ ਉਹ ਲਾ।
ਮੂਰਖ। ਹੂੰ
ਇਹ ਮੌਕਾ, ਇਹ ਟਾਈਮ ਇਹ ਫੇਰ ਨਹੀਂ ਆਉਣਾਗਾ, ਠੀਕ ਹੈ।
ਨਹੀਂ ਆਉਣਾ ਬਿਲਕੁਲ।
ਇੱਕ ਸਮਾਂ ਹੁੰਦਾ ਪੈਸਾ ਕਮਾਉਣ ਦਾ।
ਹਾਂ, ਗੱਡੀ ਦਾ ਸ਼ੋਰੂਮ ਚੋਂ ਬਾਹਰ ਨਿਕਲ ਗਈ ਗਈ,
10 ਲੱਖ ਉਹਦੀ ਘਟ ਗਈ, ਵੱਡੀ ਲੈਣੇ ਹੋ ਸ਼ੋਰੂਮ ਚੋਂ ਬਾਹਰ ਨੇ।
ਹਾਂ, ਉਹਦੀ ਖਤਮ ਕਹਾਣੀ।
ਹੂੰ
ਵੀ ਗੱਡੀਆਂ ਤੇ ਕੋਈ ਫਾਲਤੂ ਪੈਸਾ ਨਾ ਲਾਓ, ਆਪਦਾ ਬਿਜ਼ਨਸ ਚਲਾਓ, ਆਪਦੇ ਘਰ ਚਲਾਓ, ਆਪਦਾ ਸਭ ਕੁਝ ਵਧੀਆ ਚਲਾਓ।
ਹੂੰ ਹੂੰ ਹੂੰ
ਇਹ ਕਈ ਇਹ ਸਿਆਣੀ ਸੋਚ ਨਾਲ ਚੱਲਦੇ ਵੀ ਹੈ ਤੇ ਬਹੁਤ ਸਾਲੋ ਸਾਲ ਚੱਲਦੇ ਰਹਿੰਦੇ ਫਿਰ।
ਹੂੰ ਬਹੁਤੇ ਕਲਾਕਾਰ ਹੈਗੇ ਨੇ।